ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਵੀਰ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੋ?
ਵਧੀਆ ਵਧੀਆ। ਹੋਰ ਸਾਰੇ ਭਰਾਵਾਂ ਦਾ ਕੀ ਹਾਲ, ਸਭ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ। ਕਿੰਨੇ ਪਸ਼ੂ ਲੈ ਆਏ ਜੋ?
ਵਧੀਆ ਠੀਕ। ਵੀਰ ਜੀ ਦੋ ਪਸ਼ੂ ਆ, ਇੱਕ ਮੱਝ ਆ ਤੇ ਇੱਕ ਵੈੜ ਆ।
ਹਾਂਜੀ ਹਾਂਜੀ।
ਹਾਂਜੀ, ਸੂਏ ਸਵਾਏ ਵੀਰ ਜੀ ਦੋਵੇਂ ਪਸ਼ੂ ਆ।
ਤੇ ਕਰੀਏ ਹਾਂ ਜਾਣਕਾਰੀ ਸਾਂਝੀ।
ਵੀਰ ਜੀ ਦੂਜੇ ਸੂਏ ਝੋਟੀ ਏ।
ਦੂਜੇ ਸੂਏ ਝੋਟੀ ਆ ਗਈ ਹਨਾ?
ਹਾਂਜੀ, 8 ਲੀਟਰ ਵੀਰ ਜੀ ਦੁੱਧ ਦੇ ਥੱਲੇ ਹੋਣਾ, ਮਗਰ ਵੀਰ ਜੀ ਕੱਟੀ ਆ।
8 ਲੀਟਰ ਨੈਟ ਦੁੱਧ ਆ ਗਿਆ, ਮਗਰ ਕੱਟੀ ਆ ਗਈ ਹਨਾ?
ਹਾਂਜੀ, ਬਾਕੀ ਵੀਰ ਜੀ ਥਣ ਥੁਣ ਸੋਹਣਾ ਲੱਗਾ ਵਾ ਤੇ ਵੀਰ ਕੇ ਭੈਣ ਭਰਾ ਨੇ ਆਪਦੀ ਤਸੱਲੀ ਕਰੀ, ਆਪਾਂ ਬੇਸ਼ੱਕ ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰੇ, ਆਪਾਂ ਨੂੰ ਕੋਈ ਨਹੀਂ ਇਹਦੇ ਚ।
ਹਾਂਜੀ, ਥਣ ਬਣ। ਹਾਂਜੀ, ਤੇ ਕੀ ਮੁੱਲ ਕਰਦੇ ਜੋ?
ਮੁੱਲ ਵੀਰ ਜੀ ਇਹਦਾ 75,000 ਕਰਦੇ, 70,000 ਦੀ ਆਪਾਂ ਨਾ ਦੇ ਦਿਆਂਗੇ।
70 ਨਾਂ ਦੀ ਹਾਂ ਨਾ।
ਹਾਂਜੀ,
ਠੀਕ ਹੈ, ਆ ਜਾਓ ਅੱਗੇ।
ਅਗਲੇ ਪਾਸੇ ਵੀਰ ਜੀ ਵੈੜ ਆ ਗਈ, ਦੂਜੇ ਸੂਏ ਵੀਰ ਜੀ ਵੈੜ ਸੂਈ ਆ, ਇਹਦੇ ਮਗਰ ਵੀਰ ਜੀ ਵੱਛੀ ਆ।
ਹਾਂਜੀ, ਵੱਛੀ ਆ ਗਈ ਹਨਾ?
ਹਾਂਜੀ, ਆਵੇ ਛੋਟੀ ਸੀ ਆਈ ਨਾੜੂ ਨਾਲ ਬੌਲਾ ਹੀ ਆ।
ਹਾਂਜੀ, ਬੌਲਾ ਕਿੰਨਾ ਚੋਇਆ ਜੀ ਬੌਲਾ?
ਵੀਰ ਜੀ ਥੱਲੇ ਹੁਣ 12 ਲੀਟਰ ਬੌਲਾ ਹੋਊਗਾ ਜਿਹੜਾ ਹੁਣ ਮੌਕੇ ਤੇ ਆ।
12 ਲੀਟਰ। ਤੇ ਪਿਛਲਾ ਰਿਕਾਰਡ ਰਿਕੂਡ ਕੀ ਜੋ?
ਹਾਂਜੀ ਵੀਰ ਜੀ, ਪਿੱਛੇ ਨਾ ਆਪਾਂ ਨਾ ਪੁੱਛੇ ਵੀਰ ਜੀ, ਉਹਦਾ ਆਪਦੇ ਪਾਏ ਦਾ ਹੁੰਦਾ ਵਾ।
ਬਿਲਕੁਲ ਬਿਲਕੁਲ ਜੀ।
ਆਪਾਂ ਪਹਿਲੇ ਰਿਕਾਰਡ ਤੇ ਚੱਲ ਜੀਏ, ਅਗਲਾ ਆਪਾਂ 20 ਲੀਟਰ ਆ ਤੇ ਮੈਂ 25 ਚੋਂਦਾ ਰਿਹਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਪੱਕੀ ਗੱਲ।
ਹਾਂ, ਆਪਾਂ ਮੌਕੇ ਦਾ ਆਪਾਂ ਦੱਸ ਦੇ ਵੀਰ ਜਿੰਨਾ ਹੈਗਾ ਹੁਣ।
ਹਾਂ, 12 ਲੀਟਰ ਬੌਲਾ ਆ ਗਿਆ ਹਨਾ, ਦੂਜਾ ਸੂਆ।
ਹਾਂਜੀ ਹਾਂਜੀ, ਤੇ ਚਲੋ ਮੰਨ ਲਾ 17-18 ਲੀਟਰ ਕਰੂਗੀ, ਅਜੇ ਤੇ ਬੌਲਾ ਹੀ ਆ।
ਹਾਂਜੀ ਹਾਂਜੀ, ਬਿਲਕੁਲ।
ਬਾਕੀ ਥਣ ਥੁਣ ਚਲੋ ਸੋਹਣਾ ਲੱਗਾ ਭਾਂਡਾ।
ਸੋਹਣਾ ਥਣ ਭਾਂਡਾ ਸੋਹਣਾ ਲੱਗਾ। ਤੇ ਕੀ ਰੇਟ ਰੂਟ ਕਰਦੇ ਜੀ ਆਪਾਂ?
ਹਾਂਜੀ, ਰੇਟ ਵੀਰ ਜੀ ਇਹਦਾ ਆਪਾਂ 55,000 ਰੁਪਏ ਮੁੱਲ ਕਰਦੇ, 52,000 ਦੇ ਆਪਾਂ ਹਾਂ ਨਾ ਆਪਾਂ ਦੇ ਦਿਆਂਗੇ।
ਹਾਂ ਨਾ 52,000 ਦੀ।
ਠੰਡੀ ਹਾਂਜੀ, ਕੋਈ ਲੱਤ ਨਹੀਂ, ਕੋਈ ਛੜੀ ਨਹੀਂ, ਕੋਈ ਮੰਗੇ ਦੀ ਲੋੜ ਨਹੀਂ, ਲੈ ਇਸ ਤਰ੍ਹਾਂ ਆਪਾਂ ਬੈਠਾ ਰਹੇ ਬੰਦਾ, ਇਹ ਨਹੀਂ ਵੀ ਲੱਤ ਮਾਰ ਜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਠੰਡੀ ਧੀਰੀ ਵੈੜ ਆ।
ਓਕੇ ਜੀ, ਧੰਨਵਾਦ ਵੀਰ ਜੀ।
ਹਾਂਜੀ।